ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਠੀਕ ਠਾਕ, ਬਹੁਤ ਵਧੀਆ, ਮੈਂ ਖੁਸ਼। ਉਮੀਦ ਕਰਦੇ ਹਾਂ ਤੁਸੀਂ ਵੀ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਚੜ੍ਹਦੀ ਕਲਾ 'ਚ ਰਹੋ। ਵਾਹਿਗੁਰੂ ਤੁਹਾਨੂੰ ਤੁਹਾਡੇ ਘਰਾਂ ਦੇ ਵਿੱਚ ਤੰਦਰੁਸਤੀ ਬਖਸ਼ੇ, ਖੁਸ਼ ਰਹੋ। ਤੇ ਅੱਜ ਦੀ ਜੋ ਗੱਲਬਾਤ ਹੈ ਮੇਰੀ, ਸ਼ੁਕਰਾਨੇ ਦੀ ਹੈ। ਮੈਂ ਤੇ ਐਂ ਕਹਿੰਦੇ ਹਾਂ, ਸਵੇਰੇ ਥੋੜ੍ਹਾ ਜਿਹਾ ਛੇਤੀ ਉੱਠੋ। ਜਿਸ ਵੀ ਧਰਮ ਨੂੰ ਤੁਸੀਂ ਪੂਜਦੇ ਹੋ, ਜਿਸ ਧਰਮ ਦੇ ਨਾਲ ਤੁਸੀਂ ਜੁੜੇ ਹੋਏ ਹੋ, ਆਪਣੇ ਆਪਣੇ ਘਰਾਂ ਦੇ ਵਿੱਚ ਪਾਠ ਪੂਜਾ ਕਰੋ। ਗੁਰਦੁਆਰਾ ਸਾਹਿਬ, ਮੰਦਰਾਂ 'ਚ ਜਿੱਥੇ ਵੀ ਤੁਸੀਂ ਜਾਣਾ ਚਾਹੁੰਦੇ ਹੋ, ਸਵੇਰੇ ਉੱਠ ਕੇ ਜ਼ਰੂਰ ਜਾਓ। ਉਸ ਰੱਬ ਦਾ ਸ਼ੁਕਰਾਨਾ ਕਰੋ ਕਿ ਅੱਜ ਦੀ ਸਵੇਰ ਹੋਈ ਹੈ, ਸਾਰਾ ਦਿਨ ਖੁਸ਼ੀ ਖੁਸ਼ੀ ਨਿਕਲੇ। ਤੇ ਅੱਜ ਦੀ ਜੋ ਗੱਲਬਾਤ ਹੈ, ਆਪਾਂ ਉਹ ਸਟਾਰਟ ਕਰਦੇ ਹਾਂ। ਅੱਜ ਦੀ ਜੋ ਗੱਲ ਹੈ ਮੇਰੀ, ਸ਼ੁਕਰਾਨੇ ਦੀ। ਦੇਖੋ, ਜਦ ਬਜ਼ੁਰਗ ਬੀਬੀਆਂ ਨਾ ਜਿਹੜੀ, ਉਹਨਾਂ ਨੇ ਆਪਣੇ ਮੁੰਡਿਆਂ ਦੇ ਵਿਆਹ ਕਰਨੇ ਹੁੰਦੇ ਆ ਨਾ, ਤੇ ਉਹਨਾਂ ਨੇ ਇੱਕ ਵਿਚੋਲੇ ਤੱਕ ਨਾ ਫਿਰ ਦੱਸ ਪਾਣੀ ਹੁੰਦੀ ਹੈ। ਦੇਖੋ, ਜਦੋਂ ਪਹਿਲਾਂ ਦੇ ਟਾਈਮ ਹੁੰਦੇ ਤੇ ਨਾ, ਤੇ ਵਿੱਚੇ ਵਿੱਚ ਹੀ ਰਿਸ਼ਤੇਦਾਰੀ 'ਚ ਤੇ ਰਿਸ਼ਤੇਦਾਰੀ ਬਣਾ ਲੈਂਦੇ ਤੇ ਕੁੜੀਆਂ ਮੁੰਡਿਆਂ ਦੇ ਵਿਆਹ ਹੋ ਜਾਂਦੇ ਤੇ ਐਂ ਕਹਿ ਦਿੰਦੇ ਤੇ ਕਿ ਕਹਿੰਦੇ ਰਿਸ਼ਤੇਦਾਰੀ 'ਚ ਤੇ ਹੋ ਜਾਵੇ ਨਾ, ਧੀ ਪੁੱਤ ਦੇਖੇ ਪਰਖੇ ਹੁੰਦੇ ਆ, ਜਾਣ ਪਛਾਣ ਵਾਲੇ ਹੋ ਜਾਂਦੇ ਆ। ਪਰ ਇੰਨਾ ਕੁ ਵੀ ਹੈ, ਪਹਿਲਾਂ ਦੇ ਟਾਈਮਾਂ 'ਚ ਫੋਨ ਫੋਨ ਨਹੀਂ ਹੁੰਦੇ ਸੀਗੇ। ਤੇ ਮੇਰੀ ਜੋ ਗੱਲ ਹੈ, ਉਹ ਦੇਖੋ, ਉਹਨਾਂ ਬੀਬੀਆਂ ਨੇ ਨਾ ਜਾਂ ਉਹਨਾਂ ਦੇ ਘਰਾਂ ਦੇ ਪਰਿਵਾਰਾਂ ਦੇ ਬੰਦਿਆਂ ਨੇ ਵੀ ਜੇ ਕਿਤੇ ਗੱਲ ਕਰਨੀ ਵੀ ਭਾਈ ਸਾਡੇ ਮੁੰਡੇ ਨੂੰ ਰਿਸ਼ਤਾ ਕਰਾਓ, ਤੇ ਉਹਨਾਂ ਨੇ ਇੱਕ ਹੀ ਗੱਲ ਦੇ ਵਿੱਚ ਆਪਣੀ ਸਾਰੀ ਗੱਲਾਂ ਰੱਖ ਦੇਣੀ ਕਿ ਜੋ ਮੇਰਾ ਮੁੰਡਾ ਪੜ੍ਹਿਆ ਹੋਇਆ ਹੈ, ਇੰਨੀ ਕੁ ਪੜ੍ਹਾਈ ਕਰੀ ਹੋਈ ਹੈ, ਐਡਾ ਕੁ ਸਾਡਾ ਘਰ ਬਾਰ ਹੈ, ਇੰਨੀ ਕੁ ਜ਼ਮੀਨ ਜਾਇਦਾਦ ਹੈ ਸਾਡੇ ਕੋਲ। ਬਸ ਆਹੀ ਦੋ ਚਾਰ ਗੱਲਾਂ। ਔਰ ਉੱਧਰ ਕੁੜੀ ਦੇ ਵੀ ਬਸ ਨਹੀਂ ਵੀ ਜ਼ਿਆਦਾ, ਥੋੜ੍ਹੀ ਬਹੁਤੀ ਪੜ੍ਹੀ ਲਿਖੀ ਹੋਵੇ, ਘਰ ਦੇ ਕੰਮ ਕਰਨੇ ਆਉਂਦੇ ਹੋਣ। ਬਸ ਆਹੀ ਦੋ ਚਾਰ ਗੱਲਾਂ ਤੱਕ ਬੱਚਿਆਂ ਦੇ ਵਿਆਹ ਹੋ ਜਾਂਦੇ ਸੀਗੇ।
ਤੇ ਬੀਬੀਆਂ ਦੇ ਉਸ ਟਾਈਮ ਚਾਅ ਚਾਅ ਦੇ ਵਿੱਚ, ਖੁਸ਼ੀ ਖੁਸ਼ੀ 'ਚ ਐਂ ਵੀ ਕਹਿ ਦਿੰਦੀਆਂ ਵਿਚੋਲੇ ਤੱਕ ਵੀ ਭਾਈ, ਜੋ ਕੁੜੀ ਹੈ ਨਾ, ਭਾਵੇਂ ਗਰੀਬ ਪਰਿਵਾਰ ਦੀ ਹੋਵੇ, ਪਰ ਮੇਰੇ ਮੁੰਡੇ ਦਾ ਵਿਆਹ ਕਰਾ ਦਿਓ ਜ਼ਰੂਰ, ਕਿਤੇ ਮੈਂ ਮਰ ਨਾ ਜਾਵਾਂ, ਮੈਂ ਆਪਣੇ ਪੋਤਾ ਪੋਤੀ ਦੇਖ ਲਵਾਂਗੀ। ਹੁੰਦੀ ਹੈ, ਗੱਲ ਸੱਚੀ ਹੈ। ਕਿਤੇ ਨਾ ਕਿਤੇ ਕਿਆ ਪਤਾ ਸਾਨੂੰ ਵੀ ਉਹ, ਜਦ ਅਸੀਂ ਉਮਰ 'ਚ ਜਾਊਂਗੇ ਉਸ 'ਚ ਸਾਨੂੰ ਵੀ ਆਹ ਫੀਲ ਹੋਊਗਾ ਨਾ, ਅਹਿਸਾਸ ਹੋਊਗਾ। ਚਲੋ ਖੈਰ, ਆਹ ਤੇ ਗੱਲ ਦੂਜੀ ਹੈ, ਬਾਅਦ 'ਚ ਕਰੂੰਗੀ ਇਹਦੇ ਬਾਰੇ ਗੱਲ। ਤੇ ਮੈਂ ਜਿਹੜੀ ਗੱਲ ਕਰ ਰਹੀ ਸੀ, ਮੈਂ ਉਸ ਗੱਲ ਤੇ ਵਾਪਸ ਆਉਂਦੀ ਹਾਂ। ਜਦ ਬੀਬੀਆਂ ਨੇ ਐਂ ਕਹਿ ਦਿੰਦੀਆਂ ਨਾ ਵੀ ਭਾਵੇਂ ਗਰੀਬ ਘਰ ਦੀ ਹੋਵੇ, ਉਸ ਟਾਈਮ ਖੁਸ਼ ਹੁੰਦੇ ਆ ਵੀ ਮੇਰੇ ਮੁੰਡੇ ਦਾ ਵਿਆਹ ਹੋਣਾ ਚਾਹੀਦਾ ਹੈ ਬਸ। ਚਲੋ, ਮੁੰਡੇ ਦਾ ਵਿਆਹ ਹੋ ਗਿਆ। ਇੱਕ ਗਰੀਬ ਜੇ ਘਰ ਦੀ ਧੀ ਹੈ, ਠੀਕ ਠੀਕ ਜੇ ਪਰਿਵਾਰ ਦੀ ਨੂੰਹ ਬਣ ਕੇ ਆਈ, ਉਸ ਘਰ ਦੇ ਵਿੱਚ ਕੁੜੀ ਨੂੰ ਚਾਅ ਚੜ੍ਹਦਾ ਹੈ, ਉਹ ਖੁਸ਼ ਹੁੰਦੀ ਹੈ ਵੀ ਹਾਂ, ਮੇਰਾ ਪੇਕਾ ਪਰਿਵਾਰ ਹੈ ਜੋ ਥੋੜ੍ਹਾ ਗਰੀਬ ਸੀਗਾ, ਪਰ ਇਸ ਘਰ ਦੇ ਵਿੱਚ ਮੇਰੀ ਪੂਰੀ ਜ਼ਿੰਦਗੀ ਨਿਕਲਣੀ ਹੈ। ਇੱਥੇ ਮੈਂ ਸਕੂਨ ਨਾਲ ਆਪਣੀ ਜ਼ਿੰਦਗੀ ਆਪਣੇ ਹਮਸਫਰ ਨਾਲ, ਆਪਣੇ ਘਰ ਵਾਲੇ ਨਾਲ ਜ਼ਿੰਦਗੀ ਨੂੰ ਜੀਊਂਗੀ। ਕੁਝ ਕੁੜੀਆਂ ਦੇ ਵੀ ਸਭ ਦੇ ਸੁਪਨੇ ਹੁੰਦੇ ਹੈ, ਸਭ ਨੇ ਆਪਣੀ ਅੱਖਾਂ 'ਚ ਕੁਛ ਬੁਣਿਆ ਹੁੰਦਾ ਹੈ। ਉਹ ਸੋਚਦੀਆਂ ਕਿ ਮੇਰੇ ਕੁਝ ਕੁ ਸੁਪਨੇ ਪੂਰੇ ਹੋ ਜਾਣ। ਕੋਸ਼ਿਸ਼ ਵੀ ਕਰਦੇ ਹੈ, ਕੁਝ ਕੁ ਹੋ ਵੀ ਜਾਂਦੇ ਹੈ, ਇਹੋ ਜਿਹੀ ਗੱਲ ਨਹੀਂ, ਪਰ ਵਕਤ ਥੋੜ੍ਹਾ ਜਿਹਾ ਅੱਗੇ ਚਲੇ ਜਾਂਦਾ ਹੈ। ਫਿਰ ਬੀਬੀਆਂ ਜੋ ਗੱਲਾਂ ਉਰੇ ਦਬਾ ਕੇ ਰੱਖਦੀਆਂ ਨਾ, ਉਹਨਾਂ ਨੂੰ ਬਾਹਰ ਕੱਢਣਾ ਸਟਾਰਟ ਕਰਦੀਆਂ ਉਹ ਬਜ਼ੁਰਗ ਮਾਤਾਵਾਂ, ਉਹ ਕੁੜੀਆਂ ਦੀ ਸੱਸਾਂ। ਦੇਖੋ, ਉਹ ਕੁੜੀਆਂ ਤੇ ਉਹਨਾਂ ਘਰਾਂ ਨੂੰ ਆਪਣਾ ਘਰ ਮੰਨਦੇ ਆ, ਉੱਥੇ ਨੱਠ ਕੇ, ਭੱਜ ਕੇ, ਸਵੇਰ ਤੇ ਸਾਝਰੇ ਤੇ ਉੱਠ ਕੇ ਉਹਨਾਂ ਘਰਾਂ ਦੇ ਕੰਮ ਕਰਦੇ ਆ, ਉਹਨਾਂ ਘਰਾਂ ਦੇ ਵਿੱਚ ਉਹਨਾਂ ਦੇ ਬੱਚੇ ਪਾਲਦੇ ਆ। ਪਰ ਉਹ ਕਦੇ ਵੀ ਦੁਖੀ ਜਾਂ ਪਰੇਸ਼ਾਨ ਨਹੀਂ ਹੁੰਦੀ, ਭਾਵੇਂ ਉਹ ਕਿੰਨੀ ਕੁ ਵੀ ਬਿਮਾਰ ਹੋਈ ਵੀ ਹੋਵੇ, ਕਿੰਨਾ ਵੀ ਉਹਨੂੰ ਤਕਲੀਫ ਹੋਵੇ, ਉਹ ਤਕਲੀਫ 'ਚ ਵੀ ਨਹੀਂ ਪੈਂਦੀ ਹੈ। ਤਕਲੀਫ 'ਚ ਵੀ ਰੈਸਟ ਨਹੀਂ ਕਰਨਾ, ਫੇਰ ਵੀ ਉਹਨਾਂ ਨੂੰ ਐਂ ਹੀ ਰਹਿੰਦਾ ਵੀ ਮੈਂ ਆਹ ਕੰਮ ਕਰ ਦੇਵਾਂ, ਆਹ ਕੰਮ ਕਰ ਦੇਵਾਂ।
ਕਿਉਂਕਿ ਜਦੋਂ ਕੁਆਰੀ ਹੁੰਦੀ ਹੈ ਨਾ, ਮਾਂ ਬਾਪ ਨੇ ਉਹਨਾਂ ਨੂੰ ਜਾਂ ਸਭ ਨੇ, ਦੇਖੋ ਜੋ ਕੁੜੀਆਂ ਸਭ ਨੂੰ ਹੀ ਪਤਾ ਹੈ, ਸਭ ਕੁੜੀਆਂ ਆਹੀ ਗੱਲਾਂ ਸੁਣ ਕੇ ਬੜੀ ਹੋਈਆਂ ਕਿ ਕੁੜੀ ਦਾ ਪੇਕਾ ਪਰਿਵਾਰ ਹੈ, ਉਹ ਕੁੜੀ ਦਾ ਨਹੀਂ ਹੁੰਦਾ। ਜੋ ਸਹੁਰਾ ਪਰਿਵਾਰ ਹੈ, ਕੁੜੀ ਜਿੱਥੇ ਵਿਆਹ ਕੇ ਗਈ ਹੈ, ਉਹ ਘਰ ਉਹਦਾ ਹੁੰਦਾ। ਉਹਨੂੰ ਖੁਸ਼ੀ ਹੁੰਦੀ ਹੈ ਤਾਂ ਹੀ ਉਸ ਘਰ ਦੇ ਕੰਮ ਕਰਦੀ ਹੈ, ਉਸ ਘਰ ਦੇ ਬੱਚੇ ਪਾਲਦੀ ਹੈ। ਉਹਨਾਂ ਘਰਾਂ ਦੇ ਵਿੱਚ ਸਵੇਰ ਤੇ ਸਾਝਰੇ ਤੇ ਉੱਠ ਕੇ ਸਭ ਦੇ ਵਾਸਤੇ ਰਸੋਈਆਂ 'ਚ ਕਿੰਨਾ ਕੰਮ ਇਕੱਲੀ ਕਰ ਲੈਂਦੀ। ਹੋਰ ਤੇ ਹੋਰ ਇੱਕ ਜਨਾਨੀ, ਇੱਕ ਔਰਤ ਇੱਕ ਰਸੋਈ ਦੇ ਵਿੱਚ ਚਾਰ ਚਾਰ ਚੁੱਲ੍ਹਿਆਂ ਤੇ ਵੀ ਇਕੱਲੀ ਕੰਮ ਕਰਦੀ ਹੈਗੀ ਹੈ। ਇਹੋ ਜਿਹੀ ਔਰਤਾਂ, ਠੀਕ ਹੈ। ਪਰ ਜੋ ਬਜ਼ੁਰਗ ਬੀਬੀ ਹੁੰਦੀ ਹੈ ਨਾ ਘਰ 'ਚ, ਕੁਛ ਟਾਈਮ ਨਿਕਲ ਜਾਂਦਾ, ਉਹਨੇ ਫਿਰ ਉਹ ਗੱਲਾਂ ਕਿਤੇ ਨਾ ਕਿਤੇ ਅੰਦਰ ਸਿੰਜੀ ਜਾ ਰਹੀ ਹੈ, ਉਹਨਾਂ ਨੂੰ ਹਰ ਰੋਜ਼ ਪਾਣੀ ਦੇ ਰਹੀ ਹੈ। ਸੋਚਦੀ ਹੈ, ਆ ਸੋਚ ਹੈ ਜਿਹੜੀ ਉਹ ਪਾਣੀ ਹੈ, ਉਹਨੂੰ ਅੰਦਰ ਪਾਲੀ ਜਾ ਰਹੀ। ਫਿਰ ਉਹ ਉਹਨਾਂ ਗੱਲਾਂ ਨੂੰ ਬਾਹਰ ਕੱਢਦੇ ਹੈ। ਉਹਨੂੰ ਖੁਸ਼ੀ ਤੇ ਕਿਆ ਹੋਣੀ ਹੈ ਵੀ ਆ ਮੇਰੇ ਘਰ ਦੀ ਰਾਣੀ ਹੈ, ਮੇਰੇ ਘਰ ਦੀ ਨੂੰਹ ਹੈ, ਇਹਨੂੰ ਅਸੀਂ ਲਿਆਏ ਹਾਂ ਜਾ ਕੇ ਵਿਆਹ ਕੇ ਤਾਂ ਹੈ। ਪਰ ਉਹ ਅੰਦਰ ਹੀ ਅੰਦਰ ਨਾ ਦੁਖੀ ਹੁੰਦੀ ਹੈ। ਫਿਰ ਉਹਦੇ ਅੰਦਰ ਆ ਗੱਲਾਂ ਦਾ ਗੁਬਾਰ ਹੁੰਦਾ ਹੈ। ਫਿਰ ਉਹਨੇ ਗੱਲਾਂ ਬਾਹਰ ਕੱਢਦੇ ਆ ਨਾ, ਕਿਸ ਢੰਗ ਨਾਲ ਕਹਿੰਦੀ ਹੈ। ਕਈ ਤੇ ਬਜ਼ੁਰਗ ਬੀਬੀਆਂ ਕਹੂੰਗੀਆਂ, ਭੁੱਖੇ ਨੰਗੇ ਘਰ ਤੇ ਆ ਕੇ ਰਾਜ ਭਾਗ ਲੱਗ ਗਏ ਉਰੇ ਆ ਕੇ। ਔਰ ਕਈ ਨਾਲੀ ਦੀ ਇੱਟਾਂ ਚੁਬਾਰਿਆਂ 'ਚ ਲੱਗ ਗਏ ਆ ਕੇ। ਇਹਨਾਂ ਗੱਲਾਂ ਨੂੰ ਸੁਣ ਕੇ ਬੀਬੀਓ ਦੇਖੋ, ਖਾਸ ਤੁਹਾਡੇ ਵਾਸਤੇ, ਗੁੱਸਾ ਨਾ ਕਰਿਓ। ਜੇ ਤੁਹਾਨੂੰ ਗਲਤ ਲੱਗਦੀ ਤੇ ਮੈਂ ਸੌਰੀ ਫੀਲ ਕਰਦੀ ਹਾਂ ਤੁਹਾਨੂੰ, ਪਰ ਇਹ ਗੱਲਾਂ ਸੱਚਾਈ ਹੈ, ਸੱਚੀ ਹੈ। ਦੇਖੋ, ਜਦ ਬੀਬੀਓ ਤੁਸੀਂ ਉਹਨਾਂ ਬੱਚੀਆਂ ਨੂੰ, ਉਹਨਾਂ ਨੂੰਹਾਂ ਨੂੰ ਆਪ ਲੈ ਕੇ ਆਉਂਦੇ ਆਪਣੇ ਘਰਾਂ ਦੇ ਵਿੱਚ, ਇਹੋ ਜਿਹੀ ਗੱਲਾਂ ਨਾ ਸੁਣਾਇਆ ਕਰੋ। ਉਹਦੇ ਵਿੱਚ ਉਹਦਾ ਫਾਇਦਾ ਜਾਂ ਨੁਕਸਾਨ ਉਹ ਬਾਅਦ ਦੀ ਗੱਲ ਹੈ, ਪਰ ਤੁਸੀਂ ਆਪਣਾ ਨੁਕਸਾਨ ਕਰ ਬੈਠਦੇ ਹੋ। ਉਸ ਬੱਚੀ ਦੇ ਦਿਲ ਦੇ ਵਿੱਚ ਇੰਨੀ ਕੁ ਨਫ਼ਰਤ ਭਰ ਜਾਂਦੀ ਹੈ ਤੁਹਾਡੇ ਵਾਸਤੇ, ਉਹ ਚਾਹ ਕੇ ਵੀ ਕਦੇ ਤੁਹਾਡੇ ਨਾਲ ਜੁੜ ਨਹੀਂ ਸਕਦੇ। ਉਹ ਆਪਣੇ ਆਪ ਨੂੰ ਇੱਕ ਘਰ ਦੇ ਦਾਇਰੇ ਦੇ ਵਿੱਚ ਕਹਿ ਲਓ ਜਾਂ ਸਮਾਜ ਦੇ ਤੌਰ ਤੇ ਤੁਹਾਡੇ ਨਾਲ ਉੱਠਣਾ ਬੈਠਣਾ, ਤੁਹਾਡੇ ਘਰ ਦੇ ਕੰਮ ਸਾਰੇ ਕਰਦੇ ਰਹੇ, ਪਰ ਜਿਹੜੇ ਅੰਦਰ ਇੱਕ ਗੱਲ ਘਰ ਕਰ ਲੈਂਦੀ ਹੈ ਨਾ, ਉਹ ਗੱਲਾਂ ਉਹ ਬੱਚੇ ਦੇ ਮਨ ਤੇ ਬਾਹਰ ਨਹੀਂ ਨਿਕਲਦੀਆਂ। ਜੇ ਤੇ ਉਹ ਕਹਿੰਦੀ ਹੈ ਤਾਂ ਵੀ ਗੱਲ ਗਲਤ ਹੋ ਜਾਂਦੀ ਹੈ ਕਿ ਲੈ, ਆਹ ਤੇ ਜੀ ਮੂੰਹ ਪਾਉਂਦੀ ਹੈ, ਆਹ ਤੇ ਜੀ ਬੋਲਦੀ ਹੈ, ਆਹ ਤੇ ਜੀ ਲੜਦੀ ਹੈ। ਪਰ ਜੇ ਉਹ ਚੁੱਪ ਹੈ ਨਾ, ਚੁੱਪ ਦਾ ਨੁਕਸਾਨ ਹੈਗਾ ਉਹਨੂੰ, ਪਰ ਉਹ ਕਹੂਗੀ ਨਹੀਂ ਕੁਛ ਵੀ। ਦੂਜੀ, ਉਹ ਚੁੱਪ ਤਾਂ ਵੀ ਹੋ ਸਕਦੀ ਹੈ, ਉਹ ਆਪਣੇ ਮਾਂ-ਬਾਪ ਦੀ ਇੱਜ਼ਤ ਕਰਕੇ ਤੁਹਾਨੂੰ ਕੁਛ ਨਹੀਂ ਕਹਿੰਦੀ। ਉਹ ਆਪਣੇ ਮਾਂ-ਬਾਪ ਦੀ ਕਦਰ ਕਰਦੀ ਹੈ, ਤੁਹਾਨੂੰ ਕੁਛ ਨਹੀਂ ਕਹਿੰਦੇ ਉੱਥੇ। ਤੁਹਾਡੀ ਚੰਗੀ ਮਾੜੀ ਸਾਰੀ ਗੱਲਾਂ ਆਪਣੇ ਦਿਲ 'ਚ ਲੈ ਕੇ ਬੈਠੀ ਰਹਿੰਦੀ ਹੈ, ਪਰ ਕਿਸੇ ਨੂੰ ਕੁਛ ਨਹੀਂ ਕਹੂ। ਹਾਂ, ਹੋ ਸਕਦਾ ਹੈ, ਆਹ ਗੱਲ ਸੱਚੀ ਹੈ, ਉਹ ਜਿਹੜੀ ਨੂੰਹ ਹੈ ਨਾ, ਆਪਣੇ ਆਦਮੀ ਨੂੰ ਤਾਂ ਦੱਸੂਗੀ, ਆਪਣੇ ਪਤੀ ਨੂੰ ਤਾਂ ਦੱਸੂਗੀ ਜਿਹਦੇ ਨਾਲ ਉਹ ਇਸ ਘਰ ਤੱਕ ਆਈ ਹੈ। ਜਿਹੜੇ ਬੰਦੇ ਨੇ ਆਪਣੇ ਘਰ ਦੀ ਦੇਹਲੀ ਤੱਕ, ਅੰਦਰ ਤੱਕ, ਆਪਣੇ ਬੈੱਡਰੂਮ ਤੱਕ ਲੈ ਕੇ ਆਇਆ, ਉਹਨੂੰ ਤਾਂ ਦੱਸਣੇ ਦਾ ਉਹਦਾ ਰਾਈਟ ਬਣਦਾ, ਉਹਨੂੰ ਦੱਸੂਗੀ। ਫਿਰ ਬੀਬੀਓ, ਤੁਸੀਂ ਕਿਤੇ ਨਾ ਕਿਤੇ ਆਹ ਗੱਲਾਂ ਸੱਚੀਆਂ, ਜਦੋਂ ਆਪਣੇ ਆਦਮੀ ਨੂੰ ਦੱਸਦੀ ਹੈ ਨਾ, ਆਪਣੇ ਘਰ ਵਾਲੇ ਨੂੰ ਦੱਸਦੀ ਹੈ ਆਹ ਗੱਲਾਂ, ਤੁਸੀਂ ਆਪਣੇ ਮੁੰਡੇ ਦੇ ਵੀ ਮਨ ਦੇ ਵਿੱਚ, ਦਿਲ ਦੇ ਵਿੱਚ ਇੱਕ ਦੂਰੀ ਬਣਾ ਲੈਂਦੇ ਹੋ। ਦੇਖੋ, ਉਹਨੇ ਉਸ ਮਾਂ-ਬਾਪ ਨੂੰ ਵੀ ਦੇਖਣਾ ਜਿਨ੍ਹਾਂ ਨੇ ਉਸ ਮੁੰਡੇ ਨੂੰ ਜਨਮ ਦਿਆ, ਪਰ ਉਸ ਘਰ ਵਾਲੀ ਨੂੰ ਵੀ ਦੇਖਣਾ ਜਿਹੜੀ ਨੂੰ ਉਹ ਉੱਥੇ ਤੱਕ ਲੈ ਕੇ ਆਇਆ। ਉਹ ਸਾਥ ਕਿਸੇ ਦਾ ਨਹੀਂ ਛੱਡਣਾ ਚਾਹੁੰਦਾ, ਛੱਡਣਾ ਚਾਹੀਦਾ ਵੀ ਨਹੀਂ। ਮਾਂ-ਬਾਪ ਆਪਣੀ ਜਗ੍ਹਾ ਹੈ, ਘਰ ਵਾਲੀ ਆਪਣੀ ਜਗ੍ਹਾ ਹੈ, ਪਰ ਜੇ ਦੋਨੇ ਜਣੇ, ਦੋਨੇ ਸਾਈਡਾਂ ਆਪਣੀ ਆਪਣੀ ਜਗ੍ਹਾ ਉਸ ਘਰ ਦੇ ਵਿੱਚ ਬਣਾ ਕੇ ਰੱਖੋਗੇ ਨਾ, ਮੈਂ ਕਹਿੰਦੀ ਹਾਂ ਘਰ ਦੇ ਵਿੱਚ ਸਵਰਗ ਰਹਿੰਦਾ, ਘਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ। ਤੇ ਕੁਛ ਕੁ ਬੀਬੀਆਂ ਤੇ ਐਨੇ ਕੁ ਗੱਲਾਂ ਗਲਤ ਆਪਣੇ ਮੁੰਡੇ ਨੂੰ ਵੀ ਕਹਿ ਦਿੰਦੀਆਂ ਕਿ ਮੈਂ ਤੁਹਾਨੂੰ ਕਹਿ ਨਹੀਂ ਸਕਦੀ ਹਾਂ, ਕੁਛ ਕੁ ਤੇ ਮੇਰੀ ਸੁਣੀ ਹੋਈ ਗੱਲਾਂ ਵੀ ਹੈਗੀ, ਇਹੋ ਜਿਹੇ ਵੀ ਲੋਕ ਹੈਗੇ।
ਉਹਦੇ ਨਾਲ ਬੀਬੀਆਂ ਦਾ ਆਪਣਾ ਜ਼ਿਆਦਾ ਨੁਕਸਾਨ ਹੈ। ਬੀਬੀਆਂ ਨੂੰ ਜ਼ਿਆਦਾ ਸੋਚਣਾ ਚਾਹੀਦਾ ਹੈ ਕਿ ਅਸੀਂ ਇਹਨਾਂ ਨਾਲ ਸਾਰੀ ਜ਼ਿੰਦਗੀ ਕੱਟਣੀ ਹੈ, ਇਹਨਾਂ ਨੇ ਸਾਨੂੰ ਦਾਦਾ ਦਾਦੀ ਬਣਾਇਆ, ਸਾਡਾ ਇੱਕ ਇਸ ਦੁਨੀਆ ਦੇ ਵਿੱਚ ਸਾਡਾ ਦਰਜਾ ਵਧਾਇਆ। ਉਹਨਾਂ ਨਾਲ ਬੀਬੀਆਂ ਨੂੰ ਸੁੱਖ ਸ਼ਾਂਤੀ ਨਾਲ ਘਰਾਂ ਦੇ ਵਿੱਚ ਰਹਿਣਾ ਚਾਹੀਦਾ ਹੈ। ਹੋਰ ਨਹੀਂ ਕੁਛ, ਇੰਨਾ ਕੁ ਸੋਚ ਲਿਆ ਕਰੋ ਤੁਸੀਂ ਕਿ ਐਨੇ ਹੀ ਸਾਨੂੰ ਰੋਟੀ ਪਾਣੀ ਦੇਣਾ, ਭਾਵੇਂ ਇਹ ਗਰੀਬ ਪਰਿਵਾਰ ਦੀ ਹੈ, ਭਾਵੇਂ ਇਹ ਅਮੀਰ ਪਰਿਵਾਰ ਦੀ ਹੈ। ਉਹ ਜ਼ਿੰਦਗੀ, ਜੇ ਉਹ ਸ਼ਬਦ ਤੁਸੀਂ ਆਪਣੇ ਦਿਲਾਂ 'ਚ ਰੱਖੋਗੇ ਨਾ, ਫਿਰ ਬੀਬੀਓ ਤੁਸੀਂ ਜ਼ਿਆਦਾ ਦੁਖੀ ਹੋਣਾ। ਉਹ ਬੱਚੀ ਤੇ ਆ ਜਾਂਦੀ ਹੈ, ਆਪਣੇ ਆਪ ਨੂੰ ਸੈੱਟ ਕਰ ਲੈਂਦੀ ਉਸ ਘਰ ਦੇ ਵਿੱਚ, ਠੀਕ ਹੈ। ਦੂਜੀ ਗੱਲ, ਉਹਨੇ ਉਹਨਾਂ ਘਰਾਂ ਦੇ ਵਿੱਚ ਰਹਿ ਕੇ ਜੇ ਆਪਣੇ ਆਪ ਨੂੰ ਚੁੱਪ ਰੱਖਦੇ ਆ ਨਾ, ਇੱਕ ਗੱਲ ਮੈਂ ਪਹਿਲਾਂ ਵੀ ਕਹੀ ਹੈ ਇਸ ਕਿ ਉਹ ਜੋ ਚੁੱਪ ਰੱਖਦੀ ਆ, ਉਹਦਾ ਫਾਇਦਾ ਨੁਕਸਾਨ, ਉਹਦਾ ਵੀ ਨੁਕਸਾਨ ਹੁੰਦਾ। ਉਹ ਕਿਸ ਤਰ੍ਹਾਂ? ਉਹ ਅੰਦਰੇ ਅੰਦਰ, ਅੰਦਰੇ ਅੰਦਰ ਉਹਨੇ ਉਹੀ ਗੱਲਾਂ ਸੁਣ ਸੁਣ ਕੇ ਆਪਣੇ ਦਿਮਾਗ ਦੇ ਵਿੱਚ ਇੱਕ ਇਹੋ ਜਿਹੀ ਭੈੜੀ ਬਿਮਾਰੀ ਲਾ ਲੈਣੀ। ਭੈੜੀ ਬਿਮਾਰੀਆਂ ਦਾ ਕਦੇ ਕੋਈ ਇਲਾਜ ਨਹੀਂ ਹੋਇਆ, ਮੈਂ ਦੇਖੇ ਵੇ ਬੰਦੇ ਹੈ, ਠੀਕ ਹੈ। ਆਹ ਬਿਮਾਰੀ ਇਹੋ ਜਿਹੀ ਭੈੜੀ ਹੋ ਜੂਗੀ, ਤੁਸੀਂ ਸੋਚ ਵੀ ਨਹੀਂ ਸਕਦੇ। ਫਿਰ ਉਹਨਾਂ ਦੀ ਵਜ੍ਹਾ ਕੌਣ ਹੈ ਬਿਮਾਰੀਆਂ ਦੀ? ਉਹ ਘਰ ਦੇ ਬਜ਼ੁਰਗ ਹੀ ਤੇ ਹੈ। ਉਹ ਕੁੜੀਆਂ ਨੂੰ ਜ਼ਿਆਦਾ ਤੰਗੀ ਆਉਂਦੀ ਹੈ, ਜਿੱਥੇ ਉਹ ਕਹਿੰਦੀ ਹੈ ਤਾਂ ਵੀ ਮੁਸ਼ਕਿਲ ਹੈ, ਜੇ ਨਹੀਂ ਕਿਸੇ ਨੂੰ ਕੁਛ ਕਹਿੰਦੀ ਤਾਂ ਵੀ ਮੁਸ਼ਕਿਲ ਹੈ। ਤੇ ਦੋਨੇ ਸਾਈਡਾਂ 'ਚ ਫਿਰ ਫਸ ਤੇ ਨੂੰਹ ਜਾਂਦੀ ਹੈ ਨਾ ਵਿਚਾਰੀ। ਉੱਥੇ ਤੁਸੀਂ ਬੀਬੀ, ਤੁਸੀਂ ਆਪਣੇ ਆਪ ਨੂੰ ਐ ਨਾ ਸਮਝੇ ਕਰੋ ਵੀ ਹਾਂ, ਜੇ ਬੇਗਾਨੀ ਧੀ ਚੁੱਪ ਹੈ, ਤੁਹਾਡੇ ਕਰਕੇ ਦੱਬ ਗਈ ਜਾਂ ਤੁਹਾਡੇ ਬੋਲਣੇ ਕਰਕੇ ਉਹ ਚੁੱਪ ਹੈ। ਚੁੱਪ ਤੇ ਉਹ ਆਪਣੀ ਸ਼ਰਮ ਨੂੰ ਰਹਿੰਦੀ ਹੈ, ਪਰ ਤੁਸੀਂ ਦੋ ਚੀਜ਼ਾਂ ਦਾ ਨੁਕਸਾਨ ਕਰ ਦਿੰਦੇ ਹੋ ਉਸ ਟਾਈਮ। ਇੱਕ ਤੇ ਆਪਣੇ ਬੱਚਿਆਂ ਨੂੰ ਦੂਰ ਕਰ ਦਿੰਦੇ ਆ, ਦੂਸਰੀ ਗੱਲ ਆਪਣੇ ਪੁੱਤ ਨੂੰ ਵੀ ਔਰ ਆਪਣੇ ਨੂੰਹ ਨੂੰ ਵੀ ਕੋਈ ਭੈੜੀ ਬਿਮਾਰੀ ਦੇ ਦਿੰਦੇ ਆ ਜ਼ਰੂਰ। ਚੁੱਪ ਰਹਿਣਾ ਵੀ ਕੋਈ ਆਸਾਨ ਨਹੀਂ ਹੁੰਦਾ।
ਸੌਖਾ ਕੰਮ ਨਹੀਂ ਹੈ ਕਿ ਸਾਹਮਣੇ ਵਾਲਾ ਮੈਨੂੰ ਬਾਰ-ਬਾਰ ਕੁਛ ਨਾ ਕੁਛ ਕਹੀ ਜਾ ਰਿਹਾ ਉਸ ਬੇਗਾਨੀ ਧੀ ਨੂੰ, ਕਿ ਉਹ ਚੁੱਪ ਹੈ। ਉਹਦੀ ਬਰਦਾਸ਼ਤ ਕਰਨੇ ਦੀ ਸ਼ਕਤੀ ਹੈ ਨਾ, ਦੇਖੋ ਕਿੰਨੀ ਕੁ ਜ਼ਿਆਦਾ, ਕਿੰਨੀ ਕੁ ਉਹਨੇ ਸਟਰੋਂਗ ਬਣਾ ਲਈ ਹੈ, ਜਿਹੜੀ ਉਹ ਚੁੱਪ ਰਹਿੰਦੀ ਹੈ, ਠੀਕ ਹੈ। ਤੇ ਮੈਂ ਜ਼ਿਆਦਾ ਤੇ ਨਹੀਂ ਇਸ ਵੀਡੀਓ 'ਚ ਤੁਹਾਨੂੰ ਕੁਛ ਵੀ ਕਹੂੰਗੀ, ਆਹੀ ਦੋ ਗੱਲਾਂ ਜ਼ਰੂਰ ਕਹੂੰਗੀ, ਬੀਬੀਓ, ਤੁਹਾਡਾ ਨੁਕਸਾਨ ਹੁੰਦਾ ਹੈ। ਤੁਸੀਂ ਤੇ ਦੇਖੋ, ਮਰ ਤੇ ਸਭ ਨੇ ਜਾਣਾ ਹੈ, ਮੈਂ ਵੀ ਮਰਨਾ, ਸਭ ਨੇ ਮਰਨਾ। ਇਸ ਦੁਨੀਆ ਦੇ ਵਿੱਚ ਜੋ ਪੈਦਾ ਹੋਏ, ਸਾਹ ਲੈ ਰਹੇ ਹੈ, ਮਰਨਾ ਸਭ ਨੇ ਹੈ। ਜ਼ਿੰਦਗੀ ਦੀ ਸੱਚਾਈ ਹੈ, ਆਹ ਗੱਲ ਝੁਠਲਾ ਨਹੀਂ ਸਕਦੇ, ਠੀਕ ਹੈ। ਪਰ ਤੁਸੀਂ ਇਸ ਜ਼ਿੰਦਗੀ ਦੇ ਵਿੱਚ ਜੀਓ ਆਪ ਵੀ ਔਰ ਉਹਨਾਂ ਬੱਚਿਆਂ ਨੂੰ ਵੀ ਜੀਣ ਦਿਓ, ਜਿਨ੍ਹਾਂ ਨੂੰ ਤੁਸੀਂ ਆਪਣੇ ਘਰ ਦੀ ਬਹੂਆਂ ਬਣਾਇਆ, ਨੂੰਹਾਂ ਬਣਾਇਆ, ਆਪਣੇ ਘਰ ਦਾ ਤਾਜ ਬਣਾਇਆ, ਠੀਕ ਹੈ। ਤੇ ਆਣੇ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਹੋਰ ਕਿਸੇ ਵੀਡੀਓ ਤੇ, ਹੋਰ ਕਿਸੇ ਟੌਪਿਕ ਤੇ ਤੁਹਾਡੇ ਨਾਲ ਗੱਲਬਾਤ ਕਰੂੰਗੀ ਮੈਂ, ਤੁਹਾਡੇ ਨਾਲ ਜ਼ਰੂਰ ਮਿਲੂੰਗੀ ਥੋੜ੍ਹੇ ਦਿਨਾਂ ਬਾਅਦ। ਤੇ ਬੀਬੀਓ, ਲਾਸਟ ਦੇ ਵਿੱਚ ਫੇਰ ਤੁਹਾਨੂੰ ਇੱਕ ਹੀ ਗੱਲ ਕਹਿਣੀ ਹੈ, ਤੁਸੀਂ ਉਹਨਾਂ ਨੂੰਹਾਂ ਦਾ ਧੰਨਵਾਦ ਕਰਿਆ ਕਰੋ ਸਮਾਂ ਕਿ ਤੁਸੀਂ ਸਾਡੇ ਘਰ ਦੀ ਨੂੰਹਾਂ ਬਣੇ ਹੋਏ ਹੋ। ਮੈਂ ਇੰਨਾ ਕੁਛ ਬੋਲ ਜਾਂਦੀ ਹਾਂ, ਫਿਰ ਵੀ ਤੁਸੀਂ ਬੋਲਦੇ ਨਹੀਂ। ਉਹਨੂੰ ਉਹਦੇ ਮੂੰਹ ਤੇ ਨਹੀਂ ਕਹਿ ਸਕਦੇ, ਕੋਈ ਗੱਲ ਨਹੀਂ, ਉਸ ਰੱਬ ਨੂੰ ਜ਼ਰੂਰ ਕਦੀ ਕਦੀ ਯਾਦ ਕਰ ਲਿਆ ਕਰੋ, ਜਿਹਨੇ ਆਹ ਸਾਹ ਦਏ ਹੋਏ। ਠੀਕ ਹੈ। ਪਹਿਲੀ ਤੇ ਗੱਲ ਆ, ਕਦੇ ਵੀ ਕਿਸੇ ਦੀ ਧੀ ਭੈਣ ਨੂੰ ਮਾੜਾ ਨਾ ਬੋਲੋ, ਜੇ ਤੁਸੀਂ ਆਪਣੇ ਘਰ ਤੱਕ ਆਪਣੇ ਘਰ ਦੀ ਨੂੰਹ ਬਣਾਇਆ। ਹਾਂ, ਜੇ ਕੋਈ ਉੱਚੀ ਨੀਵੀਂ ਗੱਲ ਹੋ ਜਾਂਦੀ ਹੈ, ਸਭ ਤੇ ਹੁੰਦੀ ਹੈ, ਉਹਨੂੰ ਮਸਲੇ ਨੂੰ, ਛੋਟੀ ਜਿਹੀ ਗੱਲ ਨੂੰ ਬਤੰਗੜ ਨਾ ਬਣਾਇਆ ਕਰੋ। ਛੋਟੀ ਛੋਟੀ ਗੱਲਾਂ ਰਸੋਈਆਂ ਦੇ ਵਿੱਚ, ਘਰਾਂ ਦੇ ਵਿੱਚ, ਸਭ ਦੇ ਘਰਾਂ 'ਚ ਕੁਛ ਨਾ ਕੁਛ ਹੁੰਦਾ ਰਹਿੰਦਾ ਹੈ, ਪਰ ਉਹਨੂੰ ਘਰ ਦੀ ਗੱਲਾਂ ਨੂੰ ਘਰ ਦੇ ਵਿੱਚ ਖਤਮ ਕਰਿਆ ਕਰੋ, ਠੀਕ ਹੈ। ਆਣੇ ਵਾਲੇ ਟਾਈਮ ਦੇ ਵਿੱਚ ਫੇਰ ਕਿਸੇ ਹੋਰ ਵਿਸ਼ੇ ਤੇ ਗੱਲ ਕਰੂੰਗੀ। ਤਦ ਤੱਕ ਸਤਿ ਸ਼੍ਰੀ ਅਕਾਲ ਜੀ।